ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀਐਂਟ ਫਾਰਮਿੰਗ ਦੇ ਵਿੱਚ। ਤੇ ਅੱਜ ਫਿਰ ਤੋਂ ਹਾਜ਼ਰ ਹੋਇਆ ਬਾਈ ਮੰਡੀ ਦੇ ਵਿਚਾਰੇ ਵਿਚਾਰ ਚਰਚਾ ਲੈ ਕੇ, ਕੀ ਅਗਲੇ ਦਿਨਾਂ ਦੇ ਵਿੱਚ ਮੱਕੀ ਦਾ ਰੇਟ ਰਹਿਣਾ ਤੇ ਕੀ ਮੂੰਗੀ ਦਾ ਰਹਿਣਾ ਤੇ ਕੀ ਬਾਸਮਤੀ ਦਾ ਰਹਿਣਾ। ਤਿੰਨਾਂ ਫਸਲਾਂ ਦੇ ਉੱਤੇ ਆਪਣਾ ਮੇਨ ਫੋਕਸ ਰਹੂਗਾ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਮੱਕੀ ਤੋਂ। ਹੁਣ ਮੱਕੀ ਦੇ ਵਿੱਚ ਕਹਾਣੀ ਬਈ ਇਹ ਆ ਵੀ ਜਿਹੜਾ ਅੱਜ ਦਾ ਰੇਟ ਚੱਲ ਰਿਹਾ, ਅੱਜ ਦਾ ਟ੍ਰੈਂਡ ਹੈ, ਉਹਦੇ ਵਿੱਚ ਮੱਕੀ ਦਾ ਜਿਹੜਾ ਰੇਟ ਆ ਬਾਈ, ਉਹ ਜਿਹੜੀ ਗਿੱਲੀ ਮੱਕੀ ਆ, ਗਿੱਲੀ ਮੱਕੀ ਦਾ ਰੇਟ ਰਿਹਾ 1100 ਰੁਪਏ ਤੋਂ ਲੈ ਕੇ 1600 ਤੇ 20 ਰੁਪਈਆਂ ਤੱਕ ਰਿਹਾ। ਉਸ ਤੋਂ ਬਾਅਦ ਜੇ ਹੁਣ ਆਪਾਂ ਜਾਂਦੇ ਹਾਂ ਸੁੱਕੀ ਮੱਕੀ ਦੇ ਵਿੱਚ, ਸੁੱਕੀ ਮੱਕੀ ਦਾ ਰੇਟ ਰਿਹਾ ਬਾਈ 1800 ਰੁਪਏ ਤੋਂ ਲੈ ਕੇ 2100 ਤੇ 95 ਰੁਪਈਆਂ ਤੱਕ, ਤੇ ਕੁਝ ਕੁ ਮੰਡੀਆਂ ਦੇ ਵਿੱਚ 22, 2250 ਤੱਕ ਵੀ ਮੱਕੀ ਗਈ ਆ। ਹੁਣ ਐਜ਼ ਪਰ ਟ੍ਰੈਂਡ ਜੇ ਆਪਾਂ ਗੱਲ ਕਰੀਏ ਵੀ ਅੱਗੇ ਦਿਨਾਂ ਦੇ ਵਿੱਚ ਕੀ ਰਹਿਣ ਵਾਲਾ ਹੈ, ਹਾਲ ਦੀ ਘੜੀ ਬਈ ਜੋ ਮੰਡੀ ਦੀ ਸਿਚੁਏਸ਼ਨ ਹੈ ਜਾਂ ਜੋ ਆਵਕ ਹੈ, ਉਹਦੇ ਹਿਸਾਬ ਦੇ ਨਾਲ ਹਜੇ ਟ੍ਰੈਂਡ ਇੱਥੇ ਹੀ ਰਹੂਗਾ। 20-50 ਰੁਪਈਆਂ ਦੀ ਤੇਜ਼ੀ ਜ਼ਰੂਰ ਆ ਸਕਦੀ ਹੈ, ਠੀਕ ਹੈ, ਪਰ ਕਿਉਂਕਿ ਉਹ ਤਾਂ ਆਉਣੀ ਹੈ, ਅੱਗੇ ਦਿਨਾਂ ਦੇ ਵਿੱਚ ਮੀਂਹ ਹੈ, ਮੀਂਹ ਦੇ ਕਰਕੇ ਥੋੜ੍ਹੀ ਜਿਹੀ ਬਲੌਕੇਜ ਹੋਊਗੀ ਮਾਰਕੀਟ ਦੇ ਵਿੱਚ। ਗਿੱਲੀ ਮੱਕੀ ਦਾ ਰੇਟ ਡਾਊਨ ਜਾਊਗਾ ਥੋੜ੍ਹਾ ਜਿਹਾ, ਸੁੱਕੀ ਮੱਕੀ ਦਾ ਰੇਟ ਥੋੜ੍ਹਾ ਜਿਹਾ ਅਪ ਜਾਊਗਾ। ਉਹ ਸਿਰਫ ਬਾਰਿਸ਼ ਦੇ ਕਰਕੇ ਹੋਣਾ, ਹੋਰ ਕੋਈ ਐਡਾ ਵੱਡਾ ਕੋਈ ਨਾ ਤਾਂ ਕੋਈ ਅਪ ਡਾਊਨ ਹਜੇ ਹਾਲ ਦੀ ਘੜੀ ਹੈ ਨਹੀਂਗਾ, ਪਰ ਡਿਮਾਂਡ ਬਣੀ ਹੋਈ ਹੈ। ਡਿਮਾਂਡ ਬਣਨ ਦਾ ਸਭ ਤੋਂ ਵੱਡਾ ਮੇਨ ਕਾਰਨ ਹੈਗਾ, ਇੱਕ ਤਾਂ ਹੈਗਾ ਇਥਾਨੋਲ, ਦੂਜਾ ਜਿਹੜਾ ਕੀ ਹੈ ਇਹਦਾ ਸਟਾਰਚ ਨਿਕਲਣ ਲੱਗ ਗਿਆ। ਇੱਕ ਤਾਂ ਪਹਿਲਾਂ ਨਿਕਲਦਾ ਹੁੰਦਾ ਸੀਗਾ, ਪਰ ਹੁਣ ਜਿਹੜਾ ਇਹਦਾ ਸਟਾਰਚ ਕੱਢ ਕੇ ਉਹਨੂੰ ਬਾਇਓਫਿਊਲ ਦੇ ਵਿੱਚ ਵੀ ਯੂਜ਼ ਕਰਨਾ, ਇੱਕ ਤਾਂ ਇਥਾਨੋਲ ਦੇ ਵਿੱਚ ਤਾਂ ਕਰਨਾ ਹੀ ਕਰਨਾ ਹੈ, LPG ਦੇ ਵਿੱਚ ਵੀ ਇਹਨੂੰ ਕਰ ਰਹੇ ਆ। ਉਹਦੇ ਕਰਕੇ ਉਸ ਇੰਡਸਟਰੀ ਦੇ ਵਿੱਚ ਵੀ ਇਹਦੀ ਆਵਕ ਬਣਨੀ ਹੈ। ਉਹਦੇ ਲਈ ਪਹਿਲਾਂ ਇਹ ਪਰਚੇਜ਼ ਨਹੀਂ ਕਰ ਰਹੇ ਸੀ, ਪਰ ਹੁਣ ਪਰਚੇਜ਼ ਕਰ ਰਹੇ ਆ। ਬਹੁਤ ਇੰਡਸਟਰੀਆਂ ਪਹਿਲਾਂ ਕੀ ਸੀਗੀਆਂ ਵੀ ਥੋੜ੍ਹਾ ਕਰ ਰਹੀਆਂ ਸੀਗੀਆਂ, ਪਰ ਹੁਣ ਉਹਦੇ ਵਿੱਚ ਵੀ ਬੜ੍ਹਾਵਤ ਆ ਚੁੱਕੀ ਹੈ। ਹੁਣ ਅੱਗੇ ਗੱਲ ਕਰਦੇ ਹਾਂ ਮੂੰਗੀ ਦੀ। ਮੂੰਗੀ ਦਾ ਹਾਲ ਦੀ ਘੜੀ ਬਈ ਸੱਜਣੋ ਰੇਟ ਇਹ ਹੈ ਵੀ ਪੰਜਾਬ ਦੀਆਂ ਮੰਡੀਆਂ 'ਚ 5000 ਤੋਂ ਲੈ ਕੇ 7500 ਰੁਪਏ ਤੱਕ ਮੂੰਗੀ ਵਿਕ ਚੁੱਕੀ ਹੈ। ਪਰ ਐਜ਼ ਪਰ ਟ੍ਰੈਂਡ ਜੇ ਗੱਲ ਕਰੀਏ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਈ ਮੂੰਗੀ ਦਾ ਰੇਟ ਜਿਹੜੀ ਤਾਂ ਆਪਾਂ ਕਹਿੰਦੇ ਵੀ ਗਿੱਲੀ ਮੂੰਗੀ ਜਾਂ ਜਿਹੜੀ ਐਵਰੇਜ ਮੂੰਗੀ ਆ ਰਹੀ ਹੈ, ਉਹ ਹੁਣ ਜਿਹੜੀ 6600-6700 ਰੁਪਏ ਜਾ ਰਹੀ ਹੈ, ਉਹ 200 ਰੁਪਏ ਅਪ ਹੋਊਗੀ, ਕਿਉਂਕਿ ਮੂੰਗੀ ਦੇ ਵਿੱਚ ਫਸਲ ਦਾ ਨੁਕਸਾਨ ਬਹੁਤ ਹੋਇਆ, ਪਰ ਵਪਾਰੀ ਹਜੇ ਸ਼ਾਰਟੇਜ ਨਹੀਂ ਦਿਖਾ ਰਿਹਾ ਤੇ ਵਪਾਰੀ ਚੁੱਪ ਹੈ ਵੀ ਉਹਨਾਂ ਨਾ ਤਾਂ ਖਰੀਦ ਹੋ ਰਹੀ ਹੈ, ਨਾ ਹੀ ਹਜੇ ਆਵਕ ਬਣੀ ਹੈ। 10 ਜੁਲਾਈ ਤੋਂ ਬਾਅਦ ਮੰਡੀਆਂ ਖੁੱਲ੍ਹਣਗੀਆਂ, ਮੰਡੀਆਂ ਦੇ ਵਿੱਚ ਫਿਰ ਪਤਾ ਲੱਗੂਗਾ ਵੀ ਹਾਂ ਕਿੱਥੇ ਮਾਰਕੀਟ ਖੜ੍ਹੀ ਹੈ। ਪਰ ਐਜ਼ ਪਰ ਟ੍ਰੈਂਡ ਹਜੇ ਮਾਰਕੀਟ ਸ਼ਾਰਟ ਦੇ ਵਿੱਚ ਖੜ੍ਹੀ ਹੈ। 7200 ਰੁਪਈਆ ਦਿੱਲੀ ਮੰਡੀ ਦਾ ਰੇਟ ਚੱਲੀ ਜਾਂਦਾ। ਜੈਪੁਰ ਮੰਡੀ 6800 ਤੋਂ ਲੈ ਕੇ 7400 ਰੁਪਈਏ ਤੱਕ ਜੈਪੁਰ ਮੰਡੀ ਟ੍ਰੈਂਡ ਕਰ ਰਹੀ ਹੈ। ਪੰਜਾਬ ਦੀਆਂ ਮੰਡੀਆਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ। ਹੁਣ ਗੱਲ ਕਰਦੇ ਹਾਂ ਬਈ ਬਾਸਮਤੀ ਦੀ। ਬਾਸਮਤੀ ਦੇ ਵਿੱਚ ਹਾਲ ਦੀ ਘੜੀ ਕਿਸੇ ਤਰ੍ਹਾਂ ਦੀ ਕੋਈ ਅਪਡੇਟ ਨਹੀਂ ਬਾਈ। ਤੁਸੀਂ ਕਹੋਗੇ ਯਾਰ ਵੀ ਕੋਈ ਸਵਾਦ ਵਾਲੀ ਗੱਲ ਤਾਂ ਦੱਸਦਾ ਨਹੀਂ। ਬਾਈ, ਸਵਾਦ ਵਾਲੀ ਗੱਲ ਹੈ ਹੀ ਨਹੀਂ। ਜਦੋਂ ਜੇ ਤਾਂ ਹੁਣ ਕੋਈ ਕੁਝ ਹੋਵੇ ਨਾ ਮਾਰਕੀਟ ਦੇ ਵਿੱਚ ਜਾਂ ਕੋਈ ਹੁਣ ਆਪਾਂ ਕੋਈ ਵਿਊ ਲੈਣੇ ਹੁਣ, ਫਿਰ ਤਾਂ ਤੁਹਾਨੂੰ ਮੈਂ ਮਸਾਲਾ ਲਾ ਕੇ ਪੇਸ਼ ਕਰਦੇ ਆ, ਪਰ ਹਾਲ ਦੀ ਘੜੀ ਬਈ ਕੁਝ ਨਹੀਂਗਾ, ਮਾਰਕੀਟ ਸਟੇਬਲ ਹੈ। ਨਵੀਂ ਜਿਹੜੀ ਬਾਸਮਤੀ 1509 ਆ ਰਹੀ ਹੈ, ਉਹਦਾ ਰੇਟ 2600 ਤੋਂ ਲੈ ਕੇ 2900 ਤੇ 35 ਰੁਪਈਆਂ ਤੱਕ ਵਿਕ ਰਹੀ ਹੈ। 35 ਹੋ ਜਾਂਦੀ ਹੈ, ਕਿਤੇ 40 ਹੋ ਜਾਂਦੀ ਹੈ, ਪਰ ਜਿਹੜਾ ਐਵਰੇਜ ਰੇਟ ਆ ਉਹ 2850 ਰੁਪਈਆ ਚੱਲ ਰਿਹਾ ਬਾਈ, ਜਿਹੜੀ ਨਵੀਂ ਚੱਲ ਰਹੀ ਹੈ। ਪੁਰਾਣੀ ਜਿਹੜੀ 17 18 ਸੀਗੀ, ਉਹ 3100 ਰੁਪਈਏ ਤੋਂ ਲੈ ਕੇ 3400 ਦੇ ਵਿੱਚ ਫਲੋ ਕਰ ਰਹੀ ਹੈ। ਸੋ ਬਈ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਲਿਓ ਤੇ ਸਬਸਕ੍ਰਾਈਬ ਕਰ ਲਿਓ। ਬਾਕੀ ਬਈ ਆਪਣਾ ਕੋਈ ਐਡਾ ਉਹ ਤਾਂ ਹੈ ਨਹੀਂਗਾ ਵੀ ਯਾਰ ਜਿਹੜੀਆਂ ਉਹ ਸਟੂਡੀਓ ਵਿੱਚ ਬਹਿ ਬੂ ਕੇ ਦੱਸਦੇ ਹੁੰਦੇ ਆ, ਆਪਾਂ ਤਾਂ ਜੱਟ ਬੂਟ ਬੰਦੇ ਆ। ਹਾਂ, ਪਰ ਮਾਰਕੀਟ ਦਾ ਬਈ ਥੋੜਾ ਜਿਹਾ ਸ਼ੌਂਕ ਹੈਗਾ ਵੀ ਇਹ ਫਸਲਾਂ ਦੇ ਰੇਟਾਂ ਦੇ ਬਾਰੇ ਜਾਣਕਾਰੀ ਰੱਖਣ ਦਾ, ਉਹਦੇ ਕਰਕੇ ਤੁਹਾਨੂੰ ਦੱਸ ਰਹੇ ਆ। ਧੰਨਵਾਦ ਜੀ।